ਟ੍ਰੈਫਿਕ ਨਿਯਮਾਂ ਨੂੰ ਲੈ ਕੇ ਫਤਿਹਗੜ੍ਹ ਚੂੜੀਆਂ ਦੇ DDIS school 'ਚ ਲੱਗਾ ਵਿਸ਼ੇਸ਼ ਸੈਮੀਨਾਰ। SDM madam Veerpal Kaur ਨੇ ਮੁੱਖ ਮਹਿਮਾਨ ਵਜੋਂ ਕੀਤੀ ਸ਼ਿਰਕਤ। ਫਤਿਹਗੜ੍ਹ ਚੂੜੀਆਂ ਦੇ DDIS school ਪਿੰਡੀ ਵਿਖੇ ਸੇਫ ਸਕੂਲ ਵਾਹਨ ਪਾਲਿਸੀ ਤਹਿਤ ਇੱਕ ਸੈਮੀਨਾਰ ਲਗਾਇਆ ਗਿਆ, ਜਿਸ ਵਿੱਚ ਬਲਾਕ ਡੇਰਾ ਬਾਬਾ ਨਾਨਕ ਅਤੇ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਸਕੂਲਾਂ ਦੇ ਪ੍ਰਿੰਸੀਪਲ, ਮੈਨੇਜਮੈਂਟ ਅਤੇ ਡਰਾਈਵਰਾਂ ਨੇ ਸ਼ਿਰਕਤ ਕੀਤੀ। ਇਸ ਮੌਕੇ SDM ਫਤਿਹਗੜ੍ਹ ਚੂੜੀਆਂ ਵੀਰਪਾਲ ਕੌਰ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ, ਜਿਨ੍ਹਾਂ ਦਾ ਸਕੂਲ ਦੀ ਮੈਨੇਜਿੰਗ ਡਾਇਰੈਕਟਰ ਇੰਦਰਜੀਤ ਸਿੰਘ ਭਾਟੀਆ ਅਤੇ ਪ੍ਰਿੰਸੀਪਲ ਲਵਲੀਨ ਕੌਰ ਭਾਟੀਆ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਕਰਵਾਏ ਗਏ ਸੈਮੀਨਾਰ 'ਚ ਹੋਰਨਾਂ ਤੋਂ ਇਲਾਵਾ ਜ਼ਿਲ੍ਹਾ ਸਿੱਖਿਆ ਅਫਸਰ ਗੁਰਦਾਸਪੁਰ ਰਜੇਸ਼ ਸ਼ਰਮਾ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਸੁਨੀਲ ਜੋਸ਼ੀ, DPO Jasmeet Kaur, CDPO Dera Baba Nanak, CDPO ਫਤਿਹਗੜ੍ਹ ਚੂੜੀਆਂ, ਟ੍ਰੈਫਿਕ ਇੰਚਾਰਜ ਬਟਾਲਾ ਸੁਰਿੰਦਰ ਸਿੰਘ ਨੇ ਵੀ ਸ਼ਿਰਕਤ ਕੀਤੀ। ਸੈਮੀਨਾਰ ਦੌਰਾਨ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਸੁਨੀਲ ਜੋਸ਼ੀ ਨੇ ਟ੍ਰੈਫਿਕ ਦੀਆਂ ਨਿਯਮਾਂ ਬਾਰੇ ਪ੍ਰਿੰਸੀਪਲ, ਮੈਨੇਜਮੈਂਟ ਅਤੇ ਡਰਾਈਵਰਾਂ ਨੂੰ ਜਾਣੂ ਕਰਵਾਇਆ ਅਤੇ ਉਹਨਾਂ ਨੇ ਇਸ ਪਾਲਿਸੀ ਦੀ ਪਾਲਣਾ ਕਰਨੀ ਯਕੀਨੀ ਬਣਾਉਣ ਲਈ ਕਿਹਾ। SDM madam Veerpal Kaur ਨੇ ਕਿਹਾ ਕਿ ਨਿਯਮਾਂ ਦੀ ਪਾਲਣਾ ਕਰਨ ਲਈ ਡਰਾਈਵਰਾਂ ਅਤੇ ਸਕੂਲਾਂ ਦੇ ਪ੍ਰਿੰਸੀਪਲਾਂ ਨੂੰ ਜ਼ੋਰ ਦੇਣ ਲਈ ਕਿਹਾ।
Distinguished officers, respected members of the traffic police and honored guests. So it is with sincere gratitude that I stand before you today to express our deep appreciation for the invaluable services you provide to our community. So as a vice principal, I feel it's not just traffic police duty to protest or question violation of traffic. Distinguished officers, respected members of the traffic police and honored guests. So it is with sincere gratitude that I stand before you today to express our deep appreciation for the invaluable services you provide to our community. So as a vice principal, I feel it's not just traffic police duty to protest or question violation of traffic. On the other hand, as soon as the students step out of the campus, ਜਦੋਂ ਵੀ ਸਾਡੇ ਕੋਲੋਂ ਬੱਚੇ ਵੀ ਜਿਹੜੇ ਨੇ ਸਕੂਲ ਦੇ ਬਾਹਰ ਨਿਕਲਦੇ ਨੇ, ਅਸੀਂ ਵੀ ਬਹੁਤ ਕੌਨਸ਼ੀਅਸ ਹੁੰਦੇ ਆ। Even ਕਿ we have a many time complain to the police officers ਕਿ ਸਾਡੇ ਪਲੀਜ਼ ਜਦੋਂ ਬੱਚੇ ਬਾਹਰ ਨਿਕਲਦੇ ਨੇ, ਉੱਥੇ ਪਲੀਜ਼ ਦੋ ਤਿੰਨ ਪੁਲਿਸ ਆਫੀਸਰਸ ਖੜੇ ਰੱਖੋ, ਸੋ that ਕਿ ਸਾਡੇ ਸਕੂਲ ਦਾ ਡਿਸਪਲਿਨ ਬਣਿਆ ਰਹੇ, ਕਿਉਂਕਿ ਬੱਚੇ ਚਾਹੇ ਸਾਡੇ ਸਕੂਲ ਤੋਂ ਬਾਹਰ ਨਿਕਲ ਗਏ ਨੇ, ਪਰ ਇਹ ਰਿਸਪੌਂਸਿਬਿਲਿਟੀ ਸਾਡੀ ਹੈਗੀ ਹੈ। ਸੋ ਤਾਂ ਕਿ ਸਾਡੇ
Ma'am, CDPO ma'am, principal ma'am, ਪਹਿਲਾਂ ਤਾਂ ਸਾਰਿਆਂ ਦਾ ਧਿਆਨ ਤੇ ਬਹੁਤ ਬਹੁਤ thanks ਜੀ, ਖਾਸ ਕਰਕੇ SDM ma'am ਦਾ। ਮੈਮ, ਮੈਂ ਪਰਸੋਂ ਉੱਥੇ ਚੈਕਿੰਗ ਤੇ ਆਇਆ ਸੀ ਤਾਂ ਸੋਚਿਆ ਸੀ ਕਿ ਤੁਹਾਡੇ ਦਰਸ਼ਨ ਕਰਕੇ ਜਾਵਾਂਗਾ, ਤੁਹਾਨੂੰ ਇਨਵਾਈਟ ਕਰਕੇ ਜਾਵਾਂਗਾ। ਐਕਚੁਅਲੀ ਸਾਨੂੰ ਕੰਮ ਸੀ ਟ੍ਰੈਫਿਕ ਇੰਚਾਰਜ, ਉਹਨਾਂ ਨੂੰ ਪਿੱਛੋਂ ਕਾਲ ਆ ਗਈ, ਆਪਾਂ ਮੈਮ ਜਲਦੀ ਚੱਲ ਗਏ। ਤੁਸੀਂ ਸਾਡੇ ਇੰਨੇ CDPO ma'am ਦੇ ਕਹਿਣ ਤੇ ਸ਼ੋਰਟ ਟਾਈਮ 'ਚ ਆਪਣਾ ਟਾਈਮ ਕੱਢਿਆ, thank you ma'am. Secondly, school ਦਾ ਬਹੁਤ ਬਹੁਤ ਧੰਨਵਾਦ ਜੀ, ਮੈਮ ਤੁਹਾਡਾ ਵੀ ਬਹੁਤ ਬਹੁਤ ਜੀ। ਉਸ ਤੋਂ ਬਾਅਦ ਜਿਹੜੇ ਇੱਥੇ ਆਏ ਹੋਏ ਨੇ, ਤੁਹਾਡਾ ਵੀ ਬਹੁਤ ਬਹੁਤ thanks. ਅੱਜ ਸੇਫ ਸਕੂਲ ਵਾਹਨ ਬਾਰੇ ਤੁਸੀਂ ਜਾਣਦੇ ਹੀ ਹੋ ਕਿ ਮਾਨਯੋਗ ਸੁਪਰੀਮ ਕੋਰਟ ਦੇ ਜੋ ਆਰਡਰ ਗਾਈਡਲਾਈਨਸ ਨੇ, ਤੁਹਾਨੂੰ ਪਤਾ ਹੈ ਕਿ ਸਕੂਲ ਦੀਆਂ ਜਿਹੜੀਆਂ ਬੱਸਾਂ ਨੇ, ਸਾਰਿਆਂ ਨੂੰ ਆਪਾਂ ਪ੍ਰੋਪਰ ਚੈਕਿੰਗ ਕਰਦੇ ਰਹਿੰਦੇ ਆ, ਸਕੂਲ ਦੀਆਂ ਬੱਸਾਂ ਚੈੱਕ ਕਰਦੇ ਰਹਿੰਦੇ ਆ। DO office ਵੱਲੋਂ ਸਾਰੇ ਸਕੂਲਾਂ ਨੂੰ ਇਹਦੀ ਟਾਈਮ ਟੂ ਟਾਈਮ ਆਪਾਂ ਲੈਟਰ ਵੀ ਕੱਢਦੇ ਰਹਿੰਦੇ ਆ। ਤੁਹਾਨੂੰ ਸਾਰਿਆਂ ਨੂੰ ਇਹਦੀ ਗਾਈਡਲਾਈਨਸ ਵੀ ਪਤਾ ਵਾ। ਮੈਂ ਤੁਹਾਨੂੰ ਜ਼ਿਆਦਾ ਨਹੀਂ, ਥੋੜਾ ਜਿਹਾ ਬਰੀਫ ਵਿੱਚ ਦੱਸਾਂਗਾ ਕਿ ਕਰਨਾ ਕੀ ਹੈ। ਵੈਸੇ ਜਿੰਨੇ ਵੀ ਇੱਥੇ ਸਕੂਲ ਆਏ ਆ ਨੇ, ਫਸਟ ਏਡ ਕਿੱਟ ਵੱਧ ਤੋਂ ਵੱਧ 500 ਜਾਂ 1000 ਰੁਪਏ ਦੀ ਬਣਦੀ ਹੈ ਤੇ ਉਹਦਾ ਫਾਈਨ 5000 ਰੁਪਏ ਦਾ। ਇਸ ਕਰਕੇ ਫਸਟ ਏਡ ਕਿੱਟ ਬੱਸ ਵਿੱਚ ਜ਼ਰੂਰ ਰੱਖੋ। ਫਸਟ ਏਡ ਕਿੱਟ ਦਾ ਤੁਹਾਨੂੰ ਵੀ ਪਤਾ ਬੈਨੀਫਿਟ ਕੀ ਹੈ। ਸੈਕੰਡਲੀ, ਜਿਹਨੂੰ ਆਪਾਂ ਅੱਗ ਬੁਝਾਊ ਯੰਤਰ ਕਹਿੰਦੇ ਆ, ਜਦੋਂ ਦੀਆਂ ਬੱਸਾਂ ਆਈਆਂ ਨਾ ਜੀ, ਮੰਨ ਲਓ ਕਈ ਬੱਸਾਂ ਆਈ ਨੂੰ 7 ਸਾਲ ਹੋ ਗਏ, 7 ਸਾਲ ਤੋਂ ਉਹਨੂੰ ਫਿਲ ਹੀ ਨਹੀਂ ਕਰਾਇਆ ਹੁੰਦਾ। ਪਲੀਜ਼ ਉਹਨੂੰ ਟਾਈਮ ਟੂ ਟਾਈਮ ਸਾਲ ਬਾਅਦ ਰੀਫਿਲ ਹੁੰਦਾ, ਉਹਨੂੰ ਦੁਬਾਰਾ ਕਰਾਓ, ਉਹਨੂੰ ਫਿਲ ਕਰਵਾ ਕੇ ਰੱਖੋ। ਤੁਹਾਨੂੰ ਪਤਾ ਉਹਦਾ ਹੀ ਬਹੁਤ ਜ਼ਿਆਦਾ ਫਾਇਦਾ ਹੈ। ਇੱਕ ਕੈਮਰੇ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਆਪਾਂ ਕਹਿੰਦੇ ਆ ਜੀ ਬੱਸਾਂ 'ਚ ਕੈਮਰੇ ਲੱਗੇ ਹੋਣੇ ਚਾਹੀਦੇ ਆ। ਜਦੋਂ ਆਪਾਂ ਕੈਮਰੇ ਲਵਾਉਂਦੇ ਆ ਨਾ, ਉਹ ਸਕੂਲ ਵਾਲੇ ਬੜੇ ਔਖੇ ਹੁੰਦੇ ਸਾਡੇ ਨਾਲ ਕਿ ਸਾਡੇ ਤੇ ਇਹਨਾਂ ਨੇ ਫਾਈਨ ਪਾਤਾ ਜੀ, ਸਾਨੂੰ ਕਹਿਤਾ ਕੈਮਰੇ ਲਵਾ ਦਿਓ। ਗੁਰਦਾਸਪੁਰ ਗੱਤਾ ਮੇਲਾ ਹੈ ਕਲਾਨੌਰ ਰੋਡ ਤੇ, ਉੱਥੇ ਇੱਕ ਬੱਸ ਦਾ ਐਕਸੀਡੈਂਟ ਹੋ ਗਿਆ, ਡਰਾਈਵਰ ਤੇ ਪਰਚਾ ਕਰਵਾਤਾ ਉਹਨਾਂ ਨੇ। ਆਪਾਂ ਕੀ ਕੀਤਾ, ਜਦੋਂ ਜਾ ਕੇ ਬੱਸ ਦੀ ਦੇਖਿਆ, ਉਹਦੇ ਵਿੱਚ ਕੈਮਰਾ ਲੱਗਾ ਹੋਇਆ ਸੀ, ਕੈਮਰੇ ਦੀ ਆਪਾਂ ਰਿਕਾਰਡਿੰਗ ਕਢਾਈ। ਉਹਦੇ ਵਿੱਚ ਨਾ ਜਦੋਂ ਝੋਨੇ ਦਾ ਸੀਜ਼ਨ ਆਉਂਦਾ, ਉਹ ਵਿੱਚੋਂ ਕੱਖ ਕੱਢ ਕੇ ਬਾਹਰ ਸੁੱਟ ਦਿੰਦੇ ਆ। ਸੜਕ ਛੋਟੀ ਸੀ, ਗੱਡੀ ਸਲਿੱਪ ਹੋ ਕੇ ਵਿੱਚ ਡਿੱਗ ਗਈ, ਡਰਾਈਵਰ ਦਾ ਕਸੂਰ ਹੀ ਕੋਈ ਨਹੀਂ ਸੀ ਤੇ ਡਰਾਈਵਰ ਤੇ ਪਰਚਾ ਕਰਾਤਾ। ਜਦੋਂ ਆਪਾਂ ਦੇਖਿਆ, ਡਰਾਈਵਰ ਤੇ ਪਰਚਾ ਕੈਂਸਲ ਕਰਾਇਆ। ਮੇਰਾ ਐਗਜ਼ਾਮਪਲ ਦੇਣ ਦਾ ਮਕਸਦ ਇਹ ਵਾ ਕਿ ਤੁਸੀਂ ਸੋਚਦੇ ਹੋ ਨਾ ਕਿ ਸਾਡੇ ਕੋਲ ਸਖਤੀ ਨਾਲ ਇੰਪਲੀਮੈਂਟ ਕਰਾਉਂਦੇ ਆ, ਇਹ ਤੁਹਾਡੇ ਵਾਸਤੇ ਵੀ ਓਨਾ ਹੀ ਆ ਜਿੰਨਾ ਬੱਚਿਆਂ ਵਾਸਤੇ। ਬੱਚਿਆਂ ਵਾਸਤੇ ਤੇ ਇਸ ਕਰਕੇ ਆ, ਮੇਰੇ ਕੋਲ ਮੇਰਾ ਤਾਂ ਕੰਮ ਹੀ ਆ, ਮੇਰੇ ਕੋਲ ਤਾਂ ਬਹੁਤ ਜ਼ਿਆਦਾ ਐਗਜ਼ਾਮਪਲਸ ਨੇ। ਕਈ ਵਾਰੀ ਸਕੂਲ, ਤੁਹਾਨੂੰ ਪਤਾ ਪਿੰਡਾਂ ਦੇ ਬੱਸਾਂ ਨੇ, ਪਿੰਡ ਖੇਤਰ ਦੇ ਵਿੱਚ ਹੀ ਡਰਾਈਵਰ ਵੀ ਉੱਧਰ ਹੁੰਦਾ, ਲਾਗਤਬਾਜ਼ੀ ਹੁੰਦੀ ਆ, ਕਈ ਵਾਰੀ ਐਲੀਗੇਸ਼ਨ ਲੱਗ ਜਾਂਦਾ।